Punjabi ਅਦਾਕਾਰਾ ਦਿਲਜੀਤ ਦੋਸਾਂਝ ਦੀ ਫਿਲਮ Punjab 95 ਮੁਸ਼ਕਲਾਂ 'ਚ ਘਿਰ ਗਈ ਹੈ। ਮਰਹੂਮ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨ ਤੇ ਸੰਘਰਸ਼ ਉੱਤੇ ਆਧਾਰਿਤ ਉਕਤ ਫਿਲਮ ਦੇ ਮੁੱਖ ਕਿਰਦਾਰ ਦਾ ਨਾਮ ਬਦਲਣ ਦੀ ਮੰਗ ਜਿਹੜੀ ਹੈ ਉੱਠ ਗਈ ਹੈ। ਸੈਂਸਰ ਬੋਰਡ ਦੇ ਵੱਲੋਂ ਜਿਹੜੀ ਹੈ ਮੰਗ ਜਿਹੜੀ ਚੁੱਕੀ ਗਈ ਹੈ, ਇਸ ਨੂੰ ਲੈ ਕੇ ਨਿਰਮਾਤਾਵਾਂ ਨੇ ਆਪਣੀ ਨਾਰਾਜ਼ਗੀ ਵੀ ਜ਼ਾਹਿਰ ਕੀਤੀ ਹੈ। ਕਾਬਲੇ ਗੌਰ ਹੈ ਕਿ ਫਿਲਮ ਦੇ ਵਿੱਚ ਦਿਲਜੀਤ ਦੋਸਾਂਝ ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ ਜੀ ਦਾ ਕਿਰਦਾਰ ਨਿਭਾ ਰਹੇ ਨੇ। ਉੱਥੇ ਹੀ ਇਸ ਦੇ ਵਿਚਾਲੇ ਹੁਣ ਸਿੱਖਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਸੈਂਸਰ ਬੋਰਡ ਦੇ ਵੱਲੋਂ ਇਸ ਦੇ ਵਿੱਚ 120 ਕੱਟ ਲਗਾਉਣ ਦੀ ਜਿਹੜੀ ਹੈ ਗੱਲ ਆਖੀ ਜਾ ਰਹੀ ਹੈ। ਉੱਥੇ ਹੀ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਨਾਰਾਜ਼ਗੀ ਜ਼ਾਹਿਰ ਕੀਤੀ ਜਾ ਰਹੀ ਹੈ। ਇਸ ਦੇ ਵਿਚਾਲੇ ਪਰਮਜੀਤ ਸਰਨਾ ਦੇ ਵੱਲੋਂ ਵੀ ਵੱਡੇ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਬਣ ਰਹੀਆਂ ਫਿਲਮਾਂ ਨੂੰ ਲੈ ਕੇ ਵੀ ਦੋਹਰੇ ਕਾਨੂੰਨ ਕਿਉਂ ਨੇ? ਉਹਨਾਂ ਨੇ ਕਿਹਾ ਕਿ ਅਜਿਹਾ ਕਿਉਂ ਹੈ ਕਿ ਸਿੱਖ ਇਤਿਹਾਸ ਤੇ ਫਿਲਮਾਂ ਕਿਉਂ ਨਹੀਂ ਬਣ ਸਕਦੀਆਂ, ਸਿੱਖ ਆਪਣੇ ਇਤਿਹਾਸ ਨੂੰ ਕਿਉਂ ਨਹੀਂ ਦਿਖਾ ਸਕਦੇ? ਇਹ ਅਫਸੋਸ ਦੀ ਗੱਲ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਲੋਕਤੰਤਰ ਤੇ ਇਹ ਵੱਡਾ ਹਮਲਾ ਹੈ। ਅੱਗੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਦਿਲਜੀਤ ਦੋਸਾਂਝ ਫਿਲਮ ਬਣਾ ਰਿਹਾ ਹੈ, ਉਹਦੇ ਉੱਤੇ ਕੱਟ ਛੱਟ ਹੋਈ ਗਏ। ਇੱਥੋਂ ਤੱਕ ਕਿ ਜਿਹੜਾ ਓਰੀਜਨਲ ਐਕਟਰ ਜਸਵੰਤ ਸਿੰਘ ਖਾਲੜਾ ਸੀ, ਉਸਦਾ ਨਾਮ ਹੀ ਕਹਿੰਦੇ ਜੀ ਕੱਢ ਦਿਓ, ਜਸਵੰਤ ਸਿੰਘ ਨਾਲ। ਮੈਨੂੰ ਸਮਝ ਨਹੀਂ ਆ ਰਹੀ ਇਹ ਇਤਿਹਾਸ ਨੂੰ ਵਿਗਾੜਨ ਦੀ ਗੱਲਾਂ ਕੀ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਤੋਂ ਇਹ ਗੱਲ ਬੜੀ ਚੱਲੀ ਹੈ ਕਿ ਜਿਹੜਾ ਸੈਂਸਰ ਬੋਰਡ ਹੈਗਾ, ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਦਿਲਜੀਤ ਦੋਸਾਂਝ ਫਿਲਮ ਬਣਾ ਰਿਹਾ ਹੈ, ਉਹਦੇ ਉੱਤੇ ਕੱਟ ਛੱਟ ਹੋਈ ਗਏ। ਇੱਥੋਂ ਤੱਕ ਕਿ ਜਿਹੜਾ ਓਰੀਜਨਲ ਐਕਟਰ ਜਸਵੰਤ ਸਿੰਘ ਖਾਲੜਾ ਸੀ, ਉਸਦਾ ਨਾਮ ਹੀ ਕਹਿੰਦੇ ਜੀ ਕੱਢ ਦਿਓ, ਜਸਵੰਤ ਸਿੰਘ ਨਾਲ। ਮੈਨੂੰ ਸਮਝ ਨਹੀਂ ਆ ਰਹੀ ਇਹ ਇਤਿਹਾਸ ਨੂੰ ਵਿਗਾੜਨ ਦੀ ਗੱਲਾਂ ਕੀ ਕਰ ਰਹੇ ਨੇ। ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਜਿਸਦੀਆਂ ਫਿਲਮਾਂ ਅੰਗਰੇਜ਼ਾਂ ਦੇ ਜ਼ੁਲਮ ਤੇ ਬਣੀਆਂ, ਉਹ ਕਿਸੇ ਨੇ ਨਾਮ ਵਗੈਰਾ ਕੱਢਣ ਦੀ ਗੱਲ ਕੀਤੀ ਹੈ? ਅੱਜ ਤੁਹਾਡੇ ਰਾਜ ਦੇ ਵਿੱਚ 40 ਸਾਲ ਪਹਿਲੇ, 40 ਸਾਲ ਪਹਿਲੇ ਘਟਨਾ ਜਿਹੜੀ ਘਟਨਾ ਘਟੀ ਹੈ, ਉਹਦੇ ਤੁਸੀਂ ਕਾਂਡ ਛਾਟ ਕਿਉਂ ਕਰ ਰਹੇ ਹੋ? ਕੋਈ ਉਹਦੇ ਝੂਠ ਥੋੜ੍ਹੀ ਹੈ, ਇੱਕ ਸੱਚਾਈ ਹੈ, ਅਟਲ ਸੱਚਾਈ ਹੈ ਜਿਹੜੀ ਉਹ ਫਿਲਮ ਬਣਾ ਕੇ ਦੱਸਣਾ ਚਾਹੁੰਦਾ ਸੀ। ਇਸ ਦਾ ਮਤਲਬ ਇਹ ਹੈਗਾ ਕਿ ਸਿੱਖ ਆਪਣੇ ਇਤਿਹਾਸ ਦੇ ਰਾਹੀਂ ਫਿਲਮਾਂ ਨਹੀਂ ਬਣਾ ਸਕਦੇ। ਜੋ ਸਿੱਖਾਂ ਦੇ 47 ਤੋਂ ਬਾਅਦ ਜ਼ੁਲਮ ਹੋਏ ਨੇ, ਉਹਨਾਂ ਬਾਰੇ ਕੋਈ ਪਿਕਚਰ ਨਹੀਂ ਬਣਾ ਸਕਦੇ, ਤੁਸੀਂ ਉਹਨੂੰ ਦੱਸਣ ਨਹੀਂ ਦਿਓਗੇ। ਬੜਾ ਅਫਸੋਸ ਦੀ ਗੱਲ ਹੈ। ਡੈਮੋਕ੍ਰੇਸੀ ਦੇ ਉੱਤੇ ਬਹੁਤ ਵੱਡਾ ਡਾਕਾ ਹੈ। ਤੇ ਡਾਕਾ ਇਹ ਨਹੀਂ ਮੈਨੂੰ ਪਤਾ ਇਹਦਾ ਅਸਰ ਕਦ ਨਿਕਲਣਾ, ਕਦ ਨਹੀਂ ਨਿਕਲਣਾ, ਪਰ ਇਹਨਾਂ ਗੱਲਾਂ ਦਾ ਅਸਰ ਜ਼ਰੂਰ ਹੁੰਦਾ ਹੈ, ਟਾਈਮ ਜ਼ਰੂਰ ਲੱਗਦਾ ਹੈ। ਇਹ ਗੱਲਾਂ ਤੁਹਾਨੂੰ ਭੁਗਤਣਾ ਪੈਣਗੀਆਂ। ਮੈਂ ਅਪੀਲ ਕਰਦਾ Ministry of Information and Broadcasting ਨੂੰ, ਉਹ ਦਖਲ ਦੇ ਕੇ ਇਸ ਫਿਲਮ ਨੂੰ ਛੋਟੀ ਮੋਟੀ ਕੋਈ ਕੱਟ ਵੱਟ ਕਰਨੀ ਹੈ ਕਰਕੇ ਤੇ ਰਿਲੀਜ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਦਿਲਜੀਤ ਦੋਸਾਂਝ ਫਿਲਮ ਬਣਾ ਰਿਹਾ ਹੈ, ਉਹਦੇ ਉੱਤੇ ਕੱਟ ਛੱਟ ਹੋਈ ਗਏ। ਇੱਥੋਂ ਤੱਕ ਕਿ ਜਿਹੜਾ ਓਰੀਜਨਲ ਐਕਟਰ ਜਸਵੰਤ ਸਿੰਘ ਖਾਲੜਾ ਸੀ, ਉਸਦਾ ਨਾਮ ਹੀ ਕਹਿੰਦੇ ਜੀ ਕੱਢ ਦਿਓ, ਜਸਵੰਤ ਸਿੰਘ ਨਾਲ।
ਮੈਨੂੰ ਸਮਝ ਨਹੀਂ ਆ ਰਹੀ, ਇਹ ਇਤਿਹਾਸ ਨੂੰ ਵਿਗਾੜਨ ਦੀ ਗੱਲਾਂ ਕੀ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਤੋਂ ਇਹ ਗੱਲ ਬੜੀ ਚੱਲੀ ਹੈ ਕਿ ਜਿਹੜਾ ਸੈਂਸਰ ਬੋਰਡ ਦਾ ਹੈਗਾ, ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਦਿਲਜੀਤ ਦੋਸਾਂਝ ਫਿਲਮ ਬਣਾ ਰਿਹਾ ਹੈ, ਉਹਦੇ ਉੱਤੇ ਕੱਟ ਛੱਟ ਹੋਈ ਗਏ। ਇੱਥੋਂ ਤੱਕ ਕਿ ਜਿਹੜਾ ਓਰੀਜਨਲ ਐਕਟਰ ਜਸਵੰਤ ਸਿੰਘ ਖਾਲੜਾ ਸੀ, ਉਸ ਦਾ ਨਾਮ ਹੀ ਕਹਿੰਦੇ ਜੀ ਕੱਢ ਦਿਓ ਜਸਵੰਤ ਸਿੰਘ ਨਾਲ। ਮੈਨੂੰ ਸਮਝ ਨਹੀਂ ਆ ਰਹੀ, ਇਹ ਇਤਿਹਾਸ ਨੂੰ ਵਿਗਾੜਨ ਦੀ ਗੱਲਾਂ ਕੀ ਕਰ ਰਹੇ ਨੇ। ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਜਿਤਨੀਆਂ ਫਿਲਮਾਂ ਅੰਗਰੇਜ਼ਾਂ ਦੇ ਜ਼ੁਲਮ ਤੇ ਬਣੀਆਂ, ਉਹ ਕਿਸੇ ਨੇ ਨਾਮ ਵਗੈਰਾ ਕੱਢਣ ਦੀ ਗੱਲ ਕੀਤੀ ਹੈ? ਅੱਜ ਤੁਹਾਡੇ ਰਾਜ ਦੇ ਵਿੱਚ 40 ਸਾਲ ਪਹਿਲੇ, 30 ਸਾਲ ਪਹਿਲੇ ਘਟਨਾ, ਜਿਹੜੀ ਘਟਨਾ ਘਟੀ ਹੈ, ਉਹਦੇ ਤੁਸੀਂ ਕਾਂਡ ਛਾਟ ਕਿਉਂ ਕਰ ਰਹੇ ਹੋ? ਕੋਈ ਉਹਦੇ ਝੂਠ ਥੋੜੀ ਹੈ, ਇੱਕ ਸੱਚਾਈ ਹੈ, ਅਟਲ ਸੱਚਾਈ ਹੈ ਜਿਹੜੀ ਉਹ ਫਿਲਮ ਬਣਾ ਕੇ ਦੱਸਣਾ ਚਾਹੁੰਦਾ ਸੀ। ਇਸ ਦਾ ਮਤਲਬ ਇਹ ਹੈਗਾ ਕਿ ਸਿੱਖ ਆਪਣੇ ਇਤਿਹਾਸ ਦੇ ਰਾਹੀਂ ਫਿਲਮਾਂ ਨਹੀਂ ਬਣਾ ਸਕਦੇ। ਜੋ ਸਿੱਖਾਂ ਦੇ 47 ਤੋਂ ਬਾਅਦ ਜ਼ੁਲਮ ਹੋਏ, ਉਹਨਾਂ ਬਾਰੇ ਕੋਈ ਪਿਕਚਰ ਨਹੀਂ ਬਣਾ ਸਕਦੇ, ਤੁਸੀਂ ਉਹਨੂੰ ਦੱਸਣ ਨਹੀਂ ਦਿਓਗੇ। ਬੜਾ ਅਫਸੋਸ ਦੀ ਗੱਲ ਹੈ। ਡੈਮੋਕ੍ਰੇਸੀ ਦੇ ਉੱਤੇ ਬਹੁਤ ਵੱਡਾ ਡਾਕਾ ਹੈ। ਤੇ ਡਾਕਾ ਇਹ ਨਹੀਂ ਮੈਨੂੰ ਪਤਾ ਇਹਦਾ ਅਸਰ ਕਦ ਨਿਕਲਣਾ, ਕਦ ਨਹੀਂ ਨਿਕਲਣਾ, ਪਰ ਇਹਨਾਂ ਗੱਲਾਂ ਦਾ ਅਸਰ ਜ਼ਰੂਰ ਹੁੰਦਾ ਹੈ, ਟਾਈਮ ਜ਼ਰੂਰ ਲੱਗਦਾ ਹੈ। ਇਹ ਗੱਲਾਂ ਤੁਹਾਨੂੰ ਭੁਗਤਣੀਆਂ ਪੈਣਗੀਆਂ। ਮੈਂ ਅਪੀਲ ਕਰਦਾ Ministry of Information and Broadcasting ਨੂੰ, ਉਹ ਦਖਲ ਦੇ ਕੇ ਇਸ ਫਿਲਮ ਨੂੰ ਛੋਟੀ ਮੋਟੀ ਕੋ ਕੱਟ ਵੱਟ ਕਰਨੀ ਹੈ ਕਰਕੇ ਤੇ ਰਿਲੀਜ਼ ਕਰਨ।